ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਭਗਤ ਕਬੀਰ ਜੀ ਮਹਾਰਾਜ ਸਮਝਾਉਂਦੇ ਹਨ, ਹਿਰਦੈ ਕਪਟ ਮੁਖ ਗਿਆਨੀ। ਭਗਤ ਕਬੀਰ ਜੀ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਭਾਈ ਕਈ ਮਨੁੱਖ ਅਜਿਹੇ ਹੁੰਦੇ ਹਨ ਜਿਹੜੇ ਆਪਣੇ ਆਪ ਨੂੰ ਬੜੇ ਹੀ ਸੂਝਵਾਨ ਸਿਆਣੇ ਸਮਝਦੇ ਹਨ, ਆਪਣੇ ਮੁਖ ਦੇ ਵਿੱਚੋਂ ਬੜੀਆਂ ਗਿਆਨ ਦੀਆਂ ਗੱਲਾਂ ਕਰਦੇ ਹਨ, ਲੋਕਾਂ ਨੂੰ ਸਮਝਾਉਂਦੇ ਹਨ, ਪਰੰਤੂ ਉਹਨਾਂ ਦੇ ਆਪਣੇ ਮਨ ਦੇ ਵਿੱਚ ਕਪਟ ਹੁੰਦਾ ਹੈ। ਉਹਨਾਂ ਦਾ ਆਪਣਾ ਜਿਹੜਾ ਮਨ ਹੁੰਦਾ ਹੈ ਉਹ ਕਾਲਾ ਹੁੰਦਾ ਹੈ। ਕਿਉਂਕਿ ਗੁਰੂ ਸਾਹਿਬਾਨ ਇੱਕ ਬਗਲੇ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਉਂਦੇ ਹਨ ਕਿ ਭਾਈ ਜਿਸ ਤਰ੍ਹਾਂ ਇੱਕ ਬਗਲਾ ਹੁੰਦਾ ਹੈ, ਬਗਲੇ ਦਾ ਜਿਹੜਾ ਰੰਗ ਹੈ ਉਹ ਬਹੁਤ ਹੀ ਚਿੱਟਾ ਹੁੰਦਾ ਹੈ, ਬੜਾ ਹੀ ਸੋਹਣਾ ਹੁੰਦਾ ਹੈ ਅਤੇ ਉਹ ਛੱਪੜ ਦੇ ਵਿੱਚ ਇੱਕ ਲੱਤ ਦੇ ਉੱਪਰ ਖੜਾ ਹੁੰਦਾ ਹੈ। ਕਈ ਲੋਕ ਬਗਲੇ ਨੂੰ ਦੇਖ ਕੇ ਇਹ ਸਮਝਦੇ ਹਨ ਕਿ ਜਿਹੜਾ ਇਹ ਬਗਲਾ ਹੈ ਇਹ ਇੱਕ ਲੱਤ ਦੇ ਉੱਪਰ ਖੜ ਕੇ ਉਹ ਪਰਮਾਤਮਾ ਦੀ ਆਰਾਧਨਾ ਕਰਦਾ ਹੈ, ਉਸ ਪਰਮਾਤਮਾ ਨੂੰ ਯਾਦ ਕਰਦਾ ਹੈ, ਕਿਉਂਕਿ ਜਿਹੜਾ ਉਹਦਾ ਸਰੀਰ ਹੈ ਉਹ ਬੜਾ ਹੀ ਸੁੰਦਰ ਹੈ, ਚਿੱਟਾ ਸਰੀਰ ਹੈ ਅਤੇ ਮਨੁੱਖ ਨੂੰ ਲੱਗਦਾ ਹੈ ਕਿ ਇੱਕ ਲੱਤ ਦੇ ਉੱਪਰ ਖੜ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ। ਪਰੰਤੂ ਜਿਹੜਾ ਬਗਲਾ ਹੁੰਦਾ ਹੈ ਉਹ ਆਪਣਾ ਧਿਆਨ ਇਕਾਗਰ ਕਰਦਾ ਹੈ ਤਾਂ ਕਿ ਉਹ ਛੱਪੜ ਦੇ ਵਿੱਚ ਇੱਕ ਲੱਤ ਦੇ ਉੱਪਰ ਖੜਾ ਹੁੰਦਾ ਹੈ, ਤਾਂ ਕਿ ਉਸ ਦੀ ਲੱਤ ਦੇ ਨਾਲ ਕੋਈ ਮੱਛੀ ਆ ਕੇ ਜਦੋਂ ਟਕਰਾਉਂਦੀ ਹੈ ਤਾਂ ਉਸ ਨੂੰ ਚੁੰਝ ਮਾਰ ਕੇ ਨਾਲ ਦੀ ਨਾਲ ਖਾ ਜਾਂਦਾ ਹੈ। ਉਸੇ ਤਰ੍ਹਾਂ ਭਗਤ ਕਬੀਰ ਜੀ ਮਹਾਰਾਜ ਸਾਨੂੰ ਇਹ ਸਮਝਾਉਂਦੇ ਹਨ ਕਿ ਭਾਈ ਇਹ ਸੰਸਾਰ ਦੇ ਉੱਪਰ ਕਈ ਮਨੁੱਖ ਅਜਿਹੇ ਹੁੰਦੇ ਹਨ ਜਿਹੜੇ ਆਪਣੇ ਆਪ ਨੂੰ ਬੜੇ ਹੀ ਸਿਆਣੇ ਸਮਝਦੇ ਹਨ। ਸਾਨੂੰ ਦੇਖਣ ਨੂੰ ਵੀ ਲੱਗਦੇ ਹਨ ਕਿ ਇਹ ਜਿਹੜਾ ਮਨੁੱਖ ਹੈ ਬੜਾ ਹੀ ਸਿਆਣਾ ਹੈ, ਬੜਾ ਹੀ ਗਿਆਨੀ ਮਨੁੱਖ ਹੈ, ਪਰੰਤੂ ਉਹਦਾ ਜਿਹੜਾ ਮਨ ਹੁੰਦਾ ਹੈ ਉਹ ਕਾਲਾ ਹੁੰਦਾ ਹੈ। ਉਹ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਹੈ, ਲੋਕਾਂ ਨੂੰ ਝੂਠ ਫਰੇਬ ਦੇ ਵਿੱਚ ਲਾ ਕੇ ਰੱਖਦਾ ਹੈ।
ਝੂਠੇ ਕਹਾਂ ਬਿਲੋਵਸ ਪਾਨੀ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਇੱਕ ਹੁੰਦਾ ਹੈ ਦੁੱਧ, ਜਿਸ ਨੂੰ ਰਿੜਕਣ ਦੇ ਨਾਲ ਸਾਨੂੰ ਮੱਖਣ ਪ੍ਰਾਪਤ ਹੁੰਦਾ ਹੈ ਅਤੇ ਉਸ ਮੱਖਣ ਨੂੰ ਗਰਮ ਕਰਨ ਦੇ ਨਾਲ ਸਾਨੂੰ ਘਿਓ ਪ੍ਰਾਪਤ ਹੁੰਦਾ ਹੈ। ਪਰੰਤੂ ਉਸੇ ਤਰ੍ਹਾਂ ਕਈ ਜਿਹੜੇ ਅਗਿਆਨੀ ਮਨੁੱਖ ਹੁੰਦੇ ਹਨ, ਜਿਨ੍ਹਾਂ ਨੂੰ ਕੋਈ ਗਿਆਨ ਨਹੀਂ ਹੁੰਦਾ, ਉਹ ਜਿਸ ਤਰ੍ਹਾਂ ਅਸੀਂ ਕਿਸੇ ਪਾਣੀ ਦੇ ਵਿੱਚ ਮਧਾਣੀ ਪਾ ਲਈਏ, ਉਸ ਨੂੰ ਰਿੜਕੀ ਜਾਈਏ, ਤਾਂ ਉਸ ਦੇ ਵਿੱਚੋਂ ਕੁਝ ਪ੍ਰਾਪਤ ਨਹੀਂ ਹੋਣਾ। ਤਾਂ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਸਾਨੂੰ ਗੁਰੂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਸਾਨੂੰ ਇਹ ਸੰਸਾਰ ਦੇ ਵਿੱਚ ਵਿਚਰਨ ਵਾਸਤੇ, ਪਰਮਾਤਮਾ ਦੀ ਆਰਾਧਨਾ ਕਰਨ ਵਾਸਤੇ, ਪਰਮਾਤਮਾ ਦੀ ਭਗਤੀ ਕਰਨ ਵਾਸਤੇ ਜਿਹੜਾ ਸਾਨੂੰ ਸਿੱਧੇ ਰਾਹ ਪਾਉਂਦਾ ਹੈ। ਕਾਇਆ ਮਾਂਜਸ ਕੌਣ ਗੁਣਾ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਿਹੜਾ ਮਨੁੱਖ ਹੈ ਆਪਣੇ ਸਰੀਰ ਨੂੰ ਸਜਾਉਂਦਾ ਰਹਿੰਦਾ ਹੈ। ਹਰ ਕੋਈ ਆਪਣੇ ਸਰੀਰ ਦੀ ਸਾਂਭ ਸੰਭਾਲ ਕਰਦਾ ਹੈ। ਹਰ ਰੋਜ਼ ਆਪਣੇ ਸਰੀਰ ਦੇ ਉੱਪਰ ਸਾਫ਼ ਧੋਤੇ ਹੋਏ ਬਸਤਰ ਪਹਿਨਦਾ ਹੈ ਅਤੇ ਜਦੋਂ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਹੈ, ਕੋਈ ਫੰਕਸ਼ਨ ਹੁੰਦਾ ਹੈ, ਤਾਂ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ ਗਹਿਣਿਆਂ ਦੇ ਨਾਲ ਸਜਾ ਲੈਂਦਾ ਹੈ, ਆਪਣੇ ਸਰੀਰ ਦੀ ਚੰਗੀ ਸਾਂਭ ਸੰਭਾਲ ਕਰਦਾ ਹੈ, ਪਰੰਤੂ ਆਪਣੇ ਮਨ ਬਾਰੇ ਕੋਈ ਵਿਚਾਰ ਨਹੀਂ ਕਰਦਾ। ਆਪਣੇ ਮਨ ਦੇ ਵਾਸਤੇ ਕੋਈ ਯਤਨ ਨਹੀਂ ਕਰਦਾ ਕਿ ਜਿਹੜਾ ਮੇਰਾ ਮਨ ਹੈ ਉਹ ਵੀ ਸਾਫ਼ ਹੋ ਜਾਵੇ, ਮੈਂ ਆਪਣੇ ਮਨ ਨੂੰ ਵੀ ਗਹਿਣਿਆਂ ਦੇ ਵਾਂਗ ਸਜਾ ਕੇ ਰੱਖਾਂ, ਆਪਣੇ ਮਨ ਦੇ ਵਿੱਚ ਮੈਂ ਪਰਮਾਤਮਾ ਦਾ ਨਾਮ ਟਿਕਾ ਕੇ ਰੱਖਾਂ, ਆਪਣੇ ਮਨ ਦੇ ਵਿੱਚ ਮੈਂ ਕਿਸੇ ਦਾ ਕਦੇ ਬੁਰਾ ਨਾ ਸੋਚਾਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਦੀ ਸਫਾਈ ਰੱਖਦੇ ਹਾਂ, ਉਸੇ ਤਰ੍ਹਾਂ ਅਸੀਂ ਆਪਣੇ ਮਨ ਨੂੰ ਵੀ ਸੁੱਚਾ ਅਤੇ ਪਵਿੱਤਰ ਰੱਖਣਾ ਹੈ। ਜੋ ਘਟ ਭੀਤਰ ਹੈ ਮਲਣਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਮਨੁੱਖ ਦੇ ਮਨ ਦੇ ਵਿੱਚ ਕਪਟ ਦੀ ਜਿਹੜੀ ਮੈਲ ਭਰੀ ਹੁੰਦੀ ਹੈ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮਨੁੱਖ ਦੀ ਜਿਹੜੀ ਮਨ ਦੀ ਮੈਲ ਹੈ ਉਹ ਕੱਟੀ ਜਾਂਦੀ ਹੈ। ਲੌਕੀ 860 ਤੀਰਥ ਨਾਈ। ਭਗਤ ਕਬੀਰ ਜੀ ਮਹਾਰਾਜ ਤੀਰਥਾਂ ਦੀ ਵੀ ਗੱਲ ਕਰਦੇ ਹਨ। ਕਹਿੰਦੇ ਭਾਈ ਜਿਸ ਤਰ੍ਹਾਂ ਜਿਹੜੇ ਮਨੁੱਖ ਹਨ ਉਹ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਜਾਂਦੇ ਹਨ, ਪਰੰਤੂ ਤੀਰਥਾਂ ਦੇ ਉੱਪਰ ਵੀ ਆਪਣੇ ਸਰੀਰ ਦੀ ਸਫਾਈ ਕਰਦੇ ਹਨ, ਆਪਣੇ ਮਨ ਦੀ ਸਫਾਈ ਨਹੀਂ ਕਰਦੇ। ਜਿਸ ਤਰ੍ਹਾਂ ਮਨੁੱਖ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਜਾਂਦੇ ਹਨ, ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਹਨ, ਪਰੰਤੂ ਉੱਥੋਂ ਵੀ ਉਹ ਖਾਲੀ ਮੁੜ ਆਉਂਦੇ ਹਨ, ਸਿਰਫ ਆਪਣੇ ਇਕੱਲੇ ਸਰੀਰ ਨੂੰ ਧੋ ਕੇ ਵਾਪਸ ਆ ਜਾਂਦੇ ਹਨ। ਅਸੀਂ ਦੇਖਦੇ ਹਾਂ ਕਿ ਦਸੰਬਰ ਮਹੀਨੇ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਸਾਰਾ ਪਰਿਵਾਰ ਉਹਨਾਂ ਨੇ ਸਰਬੰਸ ਦੇ ਲੇਖੇ ਲਾ ਦਿੱਤਾ।
ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਦਿਨ ਮਨਾਇਆ ਜਾਂਦਾ ਹੈ ਅਤੇ ਲੋਕ ਬੜੀਆਂ ਹੀ ਟਰਾਲੀਆਂ ਭਰ ਭਰ ਕੇ ਉਸ ਤੀਰਥ ਇਸ਼ਨਾਨ ਦੇ ਉੱਪਰ ਜਾਂਦੇ ਹਨ, ਪਰੰਤੂ ਸਿਰਫ ਉੱਥੇ ਲੰਗਰ ਪ੍ਰਸ਼ਾਦਾ ਛਕ ਕੇ ਵਾਪਸ ਆ ਜਾਂਦੇ ਹਨ। ਜੇ ਕਿਸੇ ਨੂੰ ਇਹ ਪੁੱਛ ਲਿਆ ਜਾਵੇ ਕਿ ਭਾਈ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ, ਤਾਂ ਕਿਸੇ ਨੂੰ ਨਹੀਂ ਪਤਾ ਹੁੰਦਾ। ਘੱਟੋ ਘੱਟ 5-5, 8-8 ਸਾਲ ਹੋ ਜਾਂਦੇ ਹਨ ਤੀਰਥਾਂ ਤੇ ਜਾਂਦਿਆਂ ਨੂੰ, ਫਤਿਹਗੜ੍ਹ ਸਾਹਿਬ ਜਾਂਦਿਆਂ ਨੂੰ 10-10 ਸਾਲ ਹੋ ਜਾਂਦੇ ਹਨ। ਜੇਕਰ ਅਸੀਂ ਉਹਨਾਂ ਨੂੰ ਇਤਿਹਾਸ ਪੁੱਛ ਲਈਏ ਕਿ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ, ਪਰੰਤੂ ਉਹਨਾਂ ਨੂੰ ਕੁਝ ਪਤਾ ਨਹੀਂ ਹੁੰਦਾ। ਫੇਰ ਸਾਡਾ ਤੀਰਥਾਂ ਤੇ ਜਾਣ ਦਾ ਕੋਈ ਲਾਭ ਨਹੀਂ ਹੈ, ਤੀਰਥਾਂ ਦੇ ਉੱਪਰ ਜਾਣ ਦਾ ਕੋਈ ਫਾਇਦਾ ਨਹੀਂ ਹੈ, ਜੇ ਅਸੀਂ ਫਿਰ ਵੀ ਤੀਰਥਾਂ ਤੋਂ ਖਾਲੀ ਵਾਪਸ ਆ ਗਏ। ਕੌਰਾਪਨ ਤਉ ਨਾ ਜਾਈ। ਤੀਰਥਾਂ ਦੇ ਉੱਪਰ ਜਾ ਕੇ ਅਸੀਂ ਆਪਣੇ ਸੁਭਾਅ ਦੇ ਵਿੱਚ ਪਵਿੱਤਰਤਾ ਲਿਆਉਣੀ ਹੈ, ਆਪਣੇ ਸੁਭਾਅ ਦੇ ਵਿੱਚ ਸ਼ਾਂਤੀ ਲਿਆਉਣੀ ਹੈ, ਪਰੰਤੂ ਤੀਰਥਾਂ ਦੇ ਉੱਪਰ ਆਉਂਦੇ ਆਉਂਦੇ ਫਿਰ ਵੀ ਜਿਹੜੇ ਮਨੁੱਖਾਂ ਨੂੰ ਲੜ ਪੈਂਦੇ ਹਨ, ਆਪਣੀ ਜਿਹੜੀ ਜ਼ੁਬਾਨ ਹੈ ਉਹ ਫਿਰ ਵੀ ਆਪਣੀ ਜ਼ੁਬਾਨ ਦੇ ਵਿੱਚ ਕੁੜੱਤਣ ਭਰ ਲੈਂਦੇ ਹਨ। ਸਤਿਗੁਰੂ ਜੀ ਕਹਿੰਦੇ, ਭਾਈ ਜੇ ਤੀਰਥਾਂ ਦੇ ਉੱਪਰ ਤੁਸੀਂ ਜਾਣਾ ਹੈ ਤਾਂ ਤੁਹਾਡੇ ਇੱਕ ਤੀਰਥ ਦੇ ਉੱਪਰ ਜਾਣ ਦਾ ਹੀ ਤੁਹਾਨੂੰ ਲਾਭ ਪ੍ਰਾਪਤ ਹੋਣਾ ਚਾਹੀਦਾ ਹੈ। ਜੇ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ ਤਾਂ ਤੁਹਾਡਾ ਇੱਕ ਵਾਰ ਹੀ ਹਰਿਮੰਦਰ ਸਾਹਿਬ ਜਾਇਆ ਸਫਲ ਹੈ, ਜੇ ਤੁਸੀਂ ਸੱਚੇ ਮਨ ਦੇ ਨਾਲ ਅੰਮ੍ਰਿਤਸਰ ਸਾਹਿਬ ਜਾਓ ਅਤੇ ਉੱਥੋਂ ਕੁਝ ਖੱਟ ਕੇ ਲੈ ਕੇ ਆਓ, ਆਪਣੇ ਮਨ ਦੇ ਵਿੱਚ, ਆਪਣੇ ਸੁਭਾਅ ਦੇ ਵਿੱਚ ਨਿਮਰਤਾ ਲੈ ਕੇ ਆਓ, ਤਾਂ ਇੱਕੋ ਵਾਰ ਹੀ ਅੰਮ੍ਰਿਤਸਰ ਸਾਹਿਬ ਜਾਣ ਦਾ ਸਾਨੂੰ ਇਹ ਲਾਭ ਪ੍ਰਾਪਤ ਹੋ ਸਕਦਾ ਹੈ। ਕਹੈ ਕਬੀਰ ਵਿਚਾਰੀ। ਤਾਂ ਭਗਤ ਕਬੀਰ ਜੀ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਭਾਈ ਸਾਨੂੰ ਇਹ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਮਨ ਦੀ ਜਿਹੜੀ ਮੈਲ ਹੈ ਉਸ ਨੂੰ ਕਿਵੇਂ ਦੂਰ ਕਰਨਾ ਹੈ। ਭਵ ਸਾਗਰ ਤਾਰ ਮੁਰਾਰੀ। ਇਸੇ ਕਰਕੇ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ, ਸਾਡੀ ਅਸੀਂ ਮਨ ਦੀ ਮੈਲ ਨੂੰ ਕੱਟ ਕੇ ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਤਾਂ ਜੋ ਅਸੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਏ। ਇਸ ਕਰਕੇ ਹਰ ਰੋਜ਼ ਗੁਰਬਾਣੀ ਦੇ ਨਾਲ ਜੁੜ ਕੇ ਪਰਮਾਤਮਾ ਦਾ ਨਾਮ ਸਿਮਰਨਾ ਹੈ, ਤਾਂ ਕਿ ਜਿਹੜਾ ਸਾਡਾ ਮਨ ਹੈ ਉਹ ਵੀ ਪਵਿੱਤਰ ਹੋ ਜਾਵੇ। ਸਾਡਾ ਵੀ ਤੀਰਥਾਂ ਦੇ ਉੱਪਰ ਗਿਆ ਹੋਇਆ, ਜਿਹੜਾ ਅਸੀਂ ਤੀਰਥਾਂ ਦੇ ਉੱਪਰ ਜਾਂਦੇ ਹਾਂ, ਉਹ ਸਾਡਾ ਸਫਲਾ ਹੋ ਸਕੇ, ਸਾਨੂੰ ਸਮਝ ਆ ਸਕੇ ਕਿ ਪਰਮਾਤਮਾ ਦਾ ਨਾਮ ਅਸੀਂ ਕਿਵੇਂ ਸਿਮਰਨਾ ਹੈ, ਪਰਮਾਤਮਾ ਦੀ ਆਰਾਧਨਾ ਅਸੀਂ ਕਿਵੇਂ ਕਰਨੀ ਹੈ। ਫੇਰ ਹੀ ਸਾਡਾ ਇਸ ਦੁਨੀਆ ਦੇ ਉੱਪਰ ਆਇਆ ਸਫਲ ਹੋਵੇਗਾ, ਫੇਰ ਹੀ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦੇ ਹਾਂ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।